ਪਿਆਰੇ ਦਰਸ਼ਕੋ, ਲੋਕ ਗੀਤ Era ਚੈਨਲ ਨੂੰ ਦੇਖਣ ਵਾਲੇ ਪਿਆਰੇ ਦਰਸ਼ਕੋ, ਸਾਰਿਆਂ ਨੂੰ ਸਾਡੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਪਿਆਰੇ ਦਰਸ਼ਕੋ ਪਾਰਕ ਦੇ ਵਿੱਚ ਦੇਖੋ ਝੂਟੇ ਲੈ ਰਹੇ ਹਾਂ। ਇਹ ਉਹ ਜਗ੍ਹਾ ਹੈ ਜਿੱਥੇ ਆਪਣਾ ਤੀਆਂ ਦਾ ਪ੍ਰੋਗਰਾਮ ਪੇਸ਼ ਕੀਤਾ ਸੀ। ਇਹ ਸਾਰਾ ਏਰੀਆ ਉਹ ਆ। ਤੇ ਇਹ ਸਾਡੇ ਚਾਚੀ ਜੀ ਪਿੰਡੋਂ ਆਏ ਮਿਲਣ ਮੈਨੂੰ ਦੌਣ ਕਲਾਂ ਤੋਂ, ਤੇ ਕਹਿੰਦੇ ਚੱਲ ਜਸਵੀਰ, ਕੁਝ ਜਿਹੜੀ ਵੀਡੀਓ ਵਗੈਰਾ ਬਣਾ ਕੇ ਲਿਆਈਏ। ਮੈਂ ਕਿਹਾ why not, ਚੱਲਦੇ ਹਾਂ। ਫਿਰ ਅਸੀਂ ਆ ਗਏ ਤੇ ਹੁਣ ਆਪਣੇ ਦਰਸ਼ਕਾਂ ਦੇ ਨਾਲ ਥੋੜ੍ਹੀਆਂ ਬਹੁਤ ਪੰਜਾਬੀ ਬੋਲੀਆਂ ਅਸੀਂ ਸ਼ੇਅਰ ਕਰਦੇ ਹਾਂ ਜੀ। ਮਹਾਰਾਜ ਖੈਰ ਸੁੱਖ ਰੱਖੇ, ਤੰਦਰੁਸਤੀਆਂ, ਖੁਸ਼ੀਆਂ ਖੇੜੇ, ਪੋਜ਼ਿਟਿਵ ਸੋਚ ਬਖਸ਼ੇ ਸਾਰਿਆਂ ਨੂੰ। ਮੌਸਮ ਦੇਖੋ, ਕਹਿੰਦੇ ਸ਼ਿਮਲਾ ਸ਼ਿਮਲਾ, ਲੈ ਸ਼ਿਮਲੇ ਕੀ ਚਾਚੀ ਜੀ ਅੰਬ ਲੈਣ ਜਾਣਾ? ਆਹ ਸਾਡਾ ਆਪਣਾ ਹੀ ਸ਼ਿਮਲਾ ਬਣਿਆ ਪਿਆ।
ਸ਼ਿਮਲਾ ਬਣਿਆ ਹੋਇਆ ਬਾਹਰ, ਸਦਾ ਬਹਾਰ।
ਸਦਾ ਬਹਾਰ, ਕਿਤੇ ਕੋਈ ਧੁੱਪ ਨਹੀਂ ਅੱਜ ਤਾਂ। ਕਿਤੇ ਮੌਸਮ ਦੇਖ, ਭੰਬੀਰੀਆਂ ਕਿਵੇਂ ਘੁੰਮ ਰਹੀਆਂ ਨੇ, ਭੌਰੇ ਫੁੱਲਾਂ ਦਾ ਰਸ ਚੂਸਣ ਲੱਗੇ ਹੋਏ ਨੇ ਭੌਰੇ।